Waheguru ji ਕਾ Khalsa, Waheguru ji ਕੀ ਫਤਿਹ। Saragari ਦੀ ਜੰਗ ਜੋ ਬਾਰਾਂ ਦਸੰਬਰ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਲੜੀ ਗਈ, ਇਹ ਜੰਗ ਬਹੁਤ ਹੀ ਅਸਾਮੀ ਜੰਗ ਸੀ, ਜਿਸ ਵਿੱਚ ਇੱਕ ਪਾਸੇ ਦਸ ਹਜ਼ਾਰ ਅਫਗਾਨ ਸੀ ਤੇ ਦੂਸਰੇ ਪਾਸੇ ਕੇਵਲ ਇੱਕੀ Sikh ਸੈਨਿਕ ਸਨ। Sikh ਇਤਿਹਾਸ ਦੇ ਵਿੱਚ ਐਸੀਆਂ ਹੋਰ ਵੀ ਸਾਨੂੰ ਜੰਗਾਂ ਮਿਲਦੀਆਂ ਜਿਹੜੀਆਂ ਬਹੁਤ ਆਸਾਮੀਆਂ ਲੜੀਆਂ ਗਈਆਂ। ਦੁਨੀਆ ਦੀਆਂ ਜਿੰਨੀਆਂ ਵੀ ਜੰਗਾਂ ਹੋਈਆਂ, ਉਹ ਦੋ ਫੌਜਾਂ ਦੇ ਵਿਚਾਲੇ ਹੁੰਦੀਆਂ, ਯਾਨੀ ਕਿ ਇੱਕ ਪਾਸੇ ਵੀ ਵੱਡੀ ਗਿਣਤੀ ਵਿੱਚ ਫੌਜ ਹੁੰਦੀ ਹੈ, ਦੂਜੇ ਪਾਸੇ ਵੀ ਵੱਡੀ ਗਿਣਤੀ ਵਿੱਚ ਫੌਜ ਹੁੰਦੀ ਹੈ। ਇਹ ਹੋ ਸਕਦਾ ਹੈ ਵੀ ਕਿਸੇ ਫੌਜ ਦੀ ਗਿਣਤੀ ਥੋੜ੍ਹੀ ਘੱਟ ਹੋਵੇ, ਕਿਸੇ ਫੌਜ ਦੀ ਗਿਣਤੀ ਥੋੜ੍ਹੀ ਵੱਧ ਹੋਵੇ। ਮਹਾਭਾਰਤ ਦੀ ਸਭ ਤੋਂ ਵੱਡੀ ਜਿਹੜੀ ਜੰਗ ਹੈ, ਉਹ ਜੰਗ ਦੇ ਵਿੱਚ ਇੱਕ ਪਾਸੇ ਰਾਜੇ ਹੈ, ਦੂਸਰੇ ਪਾਸੇ ਵੀ ਰਾਜੇ ਹੀ ਹੈ। ਤਾਂ ਇੱਕ ਪਾਸੇ ਜਿਹੜਾ ਵਾ ਉਹ ਵੱਖ-ਵੱਖ ਰਾਜੇ ਮਦਦ ਕਰ ਰਹੇ ਤੇ ਦੂਜੇ ਪਾਸੇ ਵੀ ਰਾਜੇ ਤੇ ਰਾਜਕੁਮਾਰ ਤੇ ਵੱਖ-ਵੱਖ ਫੌਜਾਂ ਜਿਹੜੀਆਂ ਉਹ ਮਦਦ ਕਰ ਰਹੀਆਂ ਸੀ। ਭਾਵ ਦੁਨੀਆ ਦੀ ਸਭ ਤੋਂ ਵੱਡੀ ਜੰਗ ਸੀ ਤੇ ਦੋਵੇਂ ਪਾਸੇ ਲਗਭਗ ਫੌਜ ਜਿਹੜੀ ਉਹ ਬਰਾਬਰ ਦੀ ਸੀ। ਜਿਹੜੀਆਂ Sikh ਇਤਿਹਾਸ ਦੀਆਂ ਜੰਗਾਂ, ਇਹਦੇ ਵਿੱਚ ਇੱਕ ਪਾਸੇ ਕੇਵਲ ਗਿਣਤੀ ਦੇ Sikh ਹੁੰਦੇ ਆ ਤੇ ਦੂਜੇ ਪਾਸੇ ਵੱਡੀ ਫੌਜ ਹੁੰਦੀ ਹੈ। ਸਭ ਤੋਂ ਵੱਡੀ ਜੰਗ ਜਿਹਦਾ ਆਪਾਂ ਜ਼ਿਕਰ ਕਰਦੇ ਹਾਂ ਅਕਸਰ, ਉਹ ਹੈ ਚਮਕੌਰ ਦੀ ਜੰਗ, ਜਿਹਦੇ ਵਿੱਚ ਇੱਕ ਪਾਸੇ ਕੇਵਲ ਚਾਲੀ ਭੁੱਖੇ ਸ਼ੇਰ ਸਨ ਜਿਨ੍ਹਾਂ ਨੇ ਕਈ ਮਹੀਨਿਆਂ ਤੋਂ ਪ੍ਰਸ਼ਾਦਾ ਵੀ ਨਹੀਂ ਸੀ ਛਕਿਆ, ਤੇ ਦੂਜੇ ਪਾਸੇ ਦਸ ਲੱਖ ਫੌਜ ਸੀ, ਜਿਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ ਵਿੱਚ ਕੀਤਾ ਹੈ। ਗੁਰਸਨਾਹ ਚੇ ਕਾਰੇ ਕੁਨੰਦ ਚਹਿਲ ਨਾਰ ਕੇ ਦੇ ਲੱਖ ਬਰਾਇਤ ਬਰੋ ਬੇਖਬਰ। ਵੀ ਇੱਕ ਪਾਸੇ ਚਾਲੀ ਭੁੱਖੇ ਸ਼ੇਰ, ਦੂਜੇ ਪਾਸੇ ਦਸ ਲੱਖ ਨੇ ਘੇਰਾ ਪਾਇਆ। ਇਸੇ ਤਰ੍ਹਾਂ ਦੇ ਨਾਲ ਹੋਰ ਵੀ ਜਿਹੜੀਆਂ Sikh ਇਤਿਹਾਸ ਦੀਆਂ ਜੰਗਾਂ ਹੈ, ਜਿਹਦੇ ਵਿੱਚ ਬਹੁਤ ਆਸਾਮੀ ਜੰਗ ਹੋਈ ਹੈ। ਇੱਕ ਪਾਸੇ ਅਬਦਾਲੀ ਦੀ ਵੱਡੀ ਗਿਣਤੀ ਵਿੱਚ ਫੌਜ, Sikh ਜਿਹੜੇ ਸਨ ਉਹ ਕੁਝ ਕੁ ਸਨ, ਭਾਵ ਬੜੀ ਥੋੜ੍ਹੀ ਗਿਣਤੀ ਦੇ ਵਿੱਚ ਸਨ। ਇਸੇ ਤਰ੍ਹਾਂ ਦੇ ਨਾਲ ਅੱਠ ਸੌ ਸਿਪਾਹੀ ਸੀ ਜਮਰੌਦ ਦੀ ਜੰਗ ਵਿੱਚ ਤੇ ਦੂਜੇ ਪਾਸੇ ਪੈਂਤੀ ਹਜ਼ਾਰ ਫੌਜ ਨੇ ਘੇਰਾ ਪਾਇਆ ਸੀ। ਤਾਂ ਇਹ ਸਾਰੀਆਂ ਜੰਗਾਂ ਦੇ ਵਿੱਚ ਇੱਕ ਹੋਰ ਜੰਗ ਹੈ ਜਿਹਨੂੰ ਕਿਹਾ ਜਾਂਦਾ Saragari ਦੀ ਜੰਗ। Saragari ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ Saragari ਦਾ ਕਿਲ੍ਹਾ ਜਿਹੜਾ ਹੈ ਪਾਕਿਸਤਾਨ ਦੇ ਉੱਤਰ ਪੱਛਮ ਸਰਹੱਦ ਦੇ ਵਿੱਚ ਜਿਹੜਾ ਉਹ ਸਥਿਤ ਹੈ। ਇਹ ਜਿਹੜਾ ਇਹ ਜਿਹੜੀ ਗੜ੍ਹੀ ਹੈ, ਇਹ ਜਿਹੜਾ ਕਿਲ੍ਹਾ ਹੈ, ਇਹ ਕਰੀਬ ਛੇ ਹਜ਼ਾਰ ਫੁੱਟ ਉਚਾਈ ਦੇ ਉੱਪਰ ਹੈ। ਉਸ ਵੇਲੇ, ਯਾਨੀ ਕਿ ਅਠਾਰਾਂ ਸੌ ਸਤਾਨਵੇਂ ਦੀ ਗੱਲ ਕਰ ਰਹੇ ਹਾਂ, ਉਸ ਵੇਲੇ ਇਹ ਭਾਰਤ ਤੇ ਅਫਗਾਨਿਸਤਾਨ ਦੀ ਸਰਹੱਦ ਸੀ। ਅੱਜ ਕੱਲ੍ਹ ਇਹ ਜਿਹੜੀ ਹੈ ਇਹ ਪਾਕਿਸਤਾਨ ਤੇ ਅਫਗਾਨਿਸਤਾਨ ਦੀ ਸਰਹੱਦ ਦੇ ਉੱਪਰ ਸਥਿਤ ਹੈ। ਤਾਂ ਅਠਾਰਾਂ ਸੌ ਅੱਸੀ ਦੀ ਗੱਲ ਸੀ ਜਦੋਂ ਅੰਗਰੇਜ਼ਾਂ ਨੇ ਇਸ ਸਰਹੱਦ ਦੇ ਉੱਪਰ ਤਿੰਨ ਚੌਂਕੀਆਂ ਬਣਾਈਆਂ ਸਨ, ਲੇਕਿਨ ਜਿਹੜੇ ਅਫਗਾਨ ਲੋਕ ਸਨ ਉਹਨਾਂ ਨੇ ਇਹਨਾਂ ਚੌਂਕੀਆਂ ਦਾ ਵਿਰੋਧ ਕੀਤਾ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਵੀ ਅੰਗਰੇਜ਼ ਜਿਹੜੇ ਆ ਸਾਡੇ ਬਿਲਕੁਲ ਸਿਰ ਦੇ ਉੱਪਰ ਆਣ ਕੇ ਬੈਠਣ, ਤਾਂ ਉਹ ਅਕਸਰ ਹੀ ਅਫਗਾਨ ਲੋਕ ਅੰਗਰੇਜ਼ਾਂ ਦਾ ਵਿਰੋਧ ਕਰਿਆ ਕਰਦੇ ਸੀ। ਅਠਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਮੁੜ ਮੁਹਿੰਮ ਚਲਾਈ ਤੇ ਉਹਨਾਂ ਨੇ ਗੁਲਸਤਾਂ, ਲੋਕਹਾਰਟ ਤੇ ਸਾਰਾਗੜ੍ਹੀ 'ਚ ਤਿੰਨ ਛੋਟੇ-ਛੋਟੇ ਕਿਲ੍ਹੇ ਬਣਵਾ ਦਿੱਤੇ। ਲੇਕਿਨ ਫਿਰ ਵੀ ਲੋਕ ਜਿਹੜੇ ਸਨ ਇਸ ਗੱਲ ਦਾ ਵਿਰੋਧ ਕਰਦੇ ਗਏ ਤੇ ਲਗਾਤਾਰ ਉਹ ਅੰਗਰੇਜ਼ਾਂ ਨੂੰ ਉੱਥੋਂ ਕੱਢਣ ਵਾਸਤੇ ਜਿਹੜਾ ਉਹ ਜ਼ੋਰ ਲਾਉਂਦੇ ਰਹੇ। ਤਾਂ ਹੋਇਆ ਕਿ ਤਿੰਨ ਸਤੰਬਰ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਪਠਾਣਾਂ ਦੇ ਵੱਡੇ ਲਸ਼ਕਰ ਨੇ ਜਿਹੜਾ ਸੀ ਇਹਨਾਂ ਤਿੰਨਾਂ ਕਿਲ੍ਹਿਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਜਿਹੜਾ ਕਰਨਲ ਹਾਰਟ ਸੀ ਉਹਨੇ ਸਥਿਤੀ ਨੂੰ ਜਿਹੜਾ ਸੰਭਾਲ ਲਿਆ, ਉਹਨੇ ਕਿਸੇ ਤਰੀਕੇ ਨਾਲ ਸਾਰੇ ਲੋਕਾਂ ਨੂੰ ਜਿਹੜਾ ਉੱਥੇ ਕੰਟਰੋਲ ਕਰ ਲਿਆ ਸੀ। ਪਰ ਆਖਰ ਹੋਇਆ ਕਿ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਪਠਾਣਾਂ ਨੇ ਸਾਰਾਗੜ੍ਹੀ ਦੇ ਉੱਪਰ ਹਮਲਾ ਕਰ ਦਿੱਤਾ। ਇਹਨਾਂ ਪਠਾਣਾਂ ਦੀ ਗਿਣਤੀ ਦਸ ਹਜ਼ਾਰ ਸੀ ਤੇ ਦੂਜੇ ਪਾਸੇ ਸਾਰਾਗੜ੍ਹੀ ਦੇ ਵਿੱਚ ਕੇਵਲ ਤੇ ਕੇਵਲ ਇੱਕੀ ਸਿੱਖ ਸੈਨਿਕ ਸਨ ਜਿਹੜੇ ਅੰਗਰੇਜ਼ਾਂ ਦੀ ਤਰਫੋਂ ਲੜਨ ਵਾਲੇ ਸਨ। ਦੂਜੇ ਪਾਸੇ ਦਸ ਹਜ਼ਾਰ ਅਫਗਾਨ, ਦਸ ਹਜ਼ਾਰ ਪਠਾਨ ਜਿਹੜਾ ਉਹ ਹਮਲਾਵਰ ਹੋ ਕੇ ਆ ਰਿਹਾ ਸੀ। ਇਹ ਜਿਹੜੇ ਸਿੱਖ ਸੈਨਿਕ ਸਨ ਇਹਨਾਂ ਦੀ ਕਮਾਂਡ ਕਰ ਰਹੇ ਸੀ ਹੌਲਦਾਰ ਈਸ਼ਰ ਸਿੰਘ। ਉਹਨੇ ਆਪਣੇ ਜਵਾਨਾਂ ਨੂੰ ਸਾਰਿਆਂ ਤੋਂ ਪਹਿਲਾਂ ਕਿਹਾ ਵੀ ਕਿਸੇ ਨੇ ਗੋਲੀ ਨਹੀਂ ਚਲਾਉਣੀ। ਗੋਲੀ ਨਾ ਚਲਾਉਣ ਦਾ ਆਦੇਸ਼ ਜਿਹੜਾ ਉਹ ਦਿੱਤਾ ਗਿਆ। ਤਾਂ ਹੌਲਦਾਰ ਈਸ਼ਰ ਸਿੰਘ ਨੇ ਕਿਹਾ ਕਿ ਇਹਨਾਂ ਅਫਗਾਨਾਂ ਨੂੰ ਨੇੜੇ ਆਉਣ ਦਿਓ, ਨੇੜੇ ਆਉਣ ਦਿਓ। ਜਦੋਂ ਕਿਲ੍ਹੇ ਦੇ ਨੇੜੇ ਆਉਂਦੇ ਗਏ, ਜਦੋਂ ਉਹ ਹਜ਼ਾਰ ਗੱਜ ਦੇ ਉੱਪਰ ਰਹਿ ਗਏ, ਯਾਨੀ ਕਿ ਪਤਾ ਲੱਗ ਗਿਆ ਕਿ ਹੁਣ ਸਾਡੀ ਗੋਲੀ ਦੀ ਮਾਰ ਇਹਨਾਂ ਤੱਕ ਪਹੁੰਚੇਗੀ, ਤਾਂ ਉਸ ਵੇਲੇ ਦੇ ਨਾਲ ਅਚਨਚੇਤ ਸਿੱਖਾਂ ਨੇ ਗੋਲੀ ਜਿਹੜੀ ਚਲਾਉਣੀ ਸ਼ੁਰੂ ਕਰ ਦਿੱਤੀ। ਤਾਂ ਇੱਕ ਇੱਕ ਸਿੱਖ ਨੇ ਨਿਸ਼ਾਨਾ ਬੰਨ੍ਹ ਬੰਨ੍ਹ ਕੇ ਗੋਲੀਆਂ ਜਿਹੜੀਆਂ ਮਾਰੀਆਂ। ਇੱਕ ਇੱਕ ਸਿੱਖ ਦੇ ਕੋਲ ਉਸ ਵੇਲੇ ਦੇ ਨਾਲ ਕੇ ਕਰੀਬ ਚਾਰ ਸੌ ਗੋਲੀਆਂ ਜਿਹੜੀਆਂ ਮੌਜੂਦ ਸਨ, ਭਾਵੇਂ ਇੱਕ ਸਿੱਖ ਕੋਲ ਚਾਰ ਸੌ ਗੋਲੀ ਸੀ ਤਾਂ ਇੱਦਾਂ ਹੀ ਇੱਕੀ ਸਿੱਖ ਜਿਹੜੇ ਉਹਨਾਂ ਦੇ ਕੋਲ ਚਾਰ ਚਾਰ ਸੌ ਗੋਲੀਆਂ ਮੌਜੂਦ ਸੀ। ਪਹਿਲਾ ਇੱਕ ਘੰਟਾ ਲੜਾਈ ਹੁੰਦੀ ਹੈ। ਇਸ ਲੜਾਈ ਦੇ ਵਿੱਚ ਸੱਠ ਪਠਾਨ ਜਿਹੜੇ ਆ ਉਹ ਮਾਰੇ ਜਾਂਦੇ ਆ ਤੇ ਸਿੱਖਾਂ ਵਾਲੇ ਪਾਸੇ ਤੋਂ ਸਿਪਾਹੀ ਭਗਵਾਨ ਸਿੰਘ ਜਿਹੜੇ ਸਨ ਉਹਦੀ ਮੌਤ ਹੋ ਜਾਂਦੀ ਹੈ ਤੇ ਨਾਇਕ ਲਾਲ ਸਿੰਘ ਜਿਹੜੇ ਸਨ ਉਹ ਜ਼ਖਮੀ ਹੋ ਜਾਂਦੇ ਆ। ਪਠਾਣਾਂ ਦਾ ਪਹਿਲਾ ਹਮਲਾ ਜਿਹੜਾ ਉਹ ਫੇਲ ਹੋ ਜਾਂਦਾ ਹੈ, ਅਸਫਲ ਰਹਿੰਦਾ ਹੈ। ਪਠਾਨ ਇੱਕ ਵਾਰ ਪਿੱਛੇ ਹਟ ਜਾਂਦੇ ਆ, ਤਾਂ ਫਿਰ ਵੀ ਜਿਹੜੇ ਸਨ ਸਿੱਖ ਸੈਨਿਕ ਉਹ ਗੋਲੀਆਂ ਚਲਾਉਂਦੇ ਆ। ਤਾਂ ਇੱਕ ਪਾਸੇ ਕੇਵਲ ਤੇ ਕੇਵਲ ਇੱਕੀ ਸਿੱਖ ਜਿਹੜੇ ਸਨ ਉਹ ਰਫਲਾਂ ਦੇ ਨਾਲ ਹਮਲਾ ਕਰ ਰਹੇ ਸੀ, ਗੋਲੀਆਂ ਚਲਾ ਰਹੇ ਸੀ, ਤੇ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ ਵਿੱਚ ਸੀ। ਤਾਂ ਹਜ਼ਾਰਾਂ ਦੇ ਸਾਹਮਣੇ ਇੱਕੀ ਸਿੱਖ ਕੀ ਕਰ ਸਕਦੇ ਸਨ? ਤਾਂ ਉਸ ਵੇਲੇ ਇੱਕ ਹੋਰ ਘਟਨਾ ਵਾਪਰੀ। ਕੀ ਵਾਪਰਦੀ ਹੈ ਕਿ ਉੱਤਰ ਵਾਲੇ ਪਾਸੇ ਤੋਂ ਤੇਜ਼ ਹਵਾ ਚੱਲਣ ਲੱਗ ਪੈਂਦੀ ਹੈ। ਉਹ ਹਵਾ ਜਿਹੜੀ ਹੈ ਗੜ੍ਹੀ ਵਾਲੇ ਪਾਸੇ ਨੂੰ ਆ ਰਹੀ ਸੀ। ਤਾਂ ਪਠਾਣਾਂ ਨੇ ਕੀ ਕੀਤਾ, ਉਹਨਾਂ ਨੇ ਘਾਹ ਨੂੰ ਅੱਗ ਲਾਤੀ। ਜਦੋਂ ਘਾਹ ਨੂੰ ਅੱਗ ਲੱਗੀ ਤੇ ਘਾਹ ਦਾ ਸਾਰਾ ਧੂੰਆਂ ਜਿਹੜਾ ਉਹ ਗੜ੍ਹੀ ਵਾਲੇ ਪਾਸੇ ਨੂੰ ਆਉਣ ਲੱਗ ਆਉਣ ਲੱਗ ਜਾਂਦਾ ਹੈ।
ਅੱਗੋਂ ਸਿੱਖਾਂ ਨੂੰ ਜਿਹੜਾ ਗੋਲੀ ਚਲਾਉਣ ਦੇ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ, ਸਿੱਖ ਗੋਲੀ ਨਹੀਂ ਚਲਾ ਪਾਉਂਦੇ। ਤਾਂ ਇਹਦੇ ਮਗਰ ਲੱਗ ਲੱਗ ਕੇ ਜਿਹੜਾ ਸੀ ਅਫਗਾਨ ਗੜੀ ਵਾਲੇ ਪਾਸੇ ਨੂੰ ਆ ਰਹੇ ਸਨ। ਤਾਂ ਇੱਦਾਂ ਕਰਦਿਆਂ ਕਰਦਿਆਂ ਦੂਸਰੇ ਪਾਸੇ ਸਿੱਖਾਂ ਦੀ ਜਿਹੜੀ ਜ਼ਖਮੀਆਂ ਦੀ ਗਿਣਤੀ ਸੀ ਉਹ ਵੀ ਵੱਧਦੀ ਜਾ ਰਹੀ ਸੀ। ਸਿਪਾਹੀ ਬੂਟਾ ਸਿੰਘ, ਸਿਪਾਹੀ ਸੁੰਦਰ ਸਿੰਘ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਸਨ। ਤਾਂ ਇਸ ਤਰ੍ਹਾਂ ਦੇ ਨਾਲ ਕਰਦਿਆਂ ਕਰਦਿਆਂ ਦੋ ਪਠਾਣ ਜਿਹੜੇ ਆ ਕਿਲ੍ਹੇ ਦੀ ਕੰਧ ਦੇ ਕੋਲ ਆ ਜਾਂਦੇ ਆ। ਉਹਨਾਂ ਨੇ ਆਣ ਕੇ ਕੰਧ ਦੇ ਵਿੱਚ ਮੋਹਰਾ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਸਹਿਜੇ ਸਹਿਜੇ ਕਰਦਿਆਂ ਕਰਦਿਆਂ ਉਹਨਾਂ ਨੇ ਗੜ੍ਹੀ ਦੇ ਵਿੱਚ ਉੱਥੇ ਇੱਕ ਵੱਡਾ ਮੋਹਰਾ ਜਿਹੜਾ ਉਹ ਕਰ ਲਿਆ ਸੀ। ਤਾਂ ਦੂਸਰੇ ਪਾਸੇ ਜਿਹੜੇ ਪਠਾਨ ਸਨ ਉਹ ਫਿਰ ਗੜ੍ਹੀ ਦੇ ਵਿੱਚ ਦਾਖਲ ਹੋ ਜਾਂਦੇ ਆ। ਹੱਥੋਂ ਹੱਥ ਦੀ ਲੜਾਈ ਵੀ ਜਿਹੜੀ ਉੱਥੇ ਸ਼ੁਰੂ ਹੋ ਜਾਂਦੀ ਹੈ। ਲੜਦਿਆਂ ਲੜਦਿਆਂ ਈਸ਼ਰ ਸਿੰਘ, ਗੁਰਮੁਖ ਸਿੰਘ ਸਮੇਤ ਇੱਕੀ ਸਿੱਖ ਸੈਨਿਕ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ। ਦੂਜੇ ਪਾਸੇ ਪਠਾਣਾਂ ਦੀਆਂ ਵੀ ਜਿਹੜੀਆਂ ਲਾਸ਼ਾਂ ਖਿਲਰੀਆਂ ਹੋਈਆਂ ਸੀ। ਲਗਾਤਾਰ ਸੱਤ ਘੰਟੇ ਇੱਕੀ ਸਿੱਖ ਜਿਹੜੇ ਆ ਦਸ ਹਜ਼ਾਰ ਫੌਜ ਦਾ ਮੁਕਾਬਲਾ ਕਰਦੇ ਆ। ਤਾਂ ਸੱਤ ਘੰਟੇ ਉਹਨਾਂ ਨੇ ਜਿਹੜਾ ਅਫਗਾਨਾਂ ਨੂੰ ਗੜ੍ਹੀ ਦੇ ਨੇੜੇ ਜਿਹੜਾ ਉਹ ਨਹੀਂ ਸੀ ਆਉਣ ਦਿੱਤਾ। ਤਾਂ ਇੱਦਾਂ ਕਰਦਿਆਂ ਕਰਦਿਆਂ ਇੱਕੀ ਸਿੱਖ ਤੇ ਇੱਕ ਦਾਦ, ਕੁੱਲ ਬਾਈ ਲੋਕ ਜਿਹੜੇ ਆ ਉਹ ਗੜ੍ਹੀ ਦੇ ਵਿੱਚ ਸ਼ਹੀਦ ਹੋ ਜਾਂਦੇ ਆ। ਤੇ ਪਠਾਣਾਂ ਵਾਲੇ ਪਾਸੇ ਦੋ ਸੌ ਜਿਹੜੇ ਕਰੀਬ ਉਹਨਾਂ ਦੇ ਸੈਨਿਕ ਸਨ ਉਹ ਮਾਰੇ ਜਾਂਦੇ ਆ ਤੇ ਛੇ ਸੌ ਦੇ ਕਰੀਬ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਇਹ ਸਿੱਖਾਂ ਨੇ ਇੱਕ ਵਾਰ ਫੇਰ ਦੁਬਾਰਾ ਚਮਕੌਰ ਦੀ ਗੜ੍ਹੀ ਨੂੰ ਦੁਹਰਾ ਦਿੱਤਾ ਸੀ ਕਿ ਚਾਲੀ ਸਿੱਖ ਜਿਹੜੇ ਆ ਜਿਵੇਂ ਦਸ ਲੱਖ ਦਾ ਮੁਕਾਬਲਾ ਕੀਤਾ ਸੀ, ਇਸੇ ਤਰ੍ਹਾਂ ਦੇ ਨਾਲ Saragari ਦੇ ਵਿੱਚ ਇੱਕੀ ਸਿੱਖਾਂ ਨੇ ਦਸ ਹਜ਼ਾਰ ਦਾ ਮੁਕਾਬਲਾ ਜਿਹੜਾ ਉਹ ਕੀਤਾ ਸੀ। ਤਾਂ ਉਸ ਵੇਲੇ ਦੇ ਨਾਲ ਇਹ ਜਿਹੜੀ ਜੰਗ ਸੀ ਇਹਨੂੰ ਦੁਨੀਆ ਦੀ ਸਭ ਤੋਂ ਵੱਡੀ ਜੰਗ ਦੇ ਵਿੱਚ ਥਾਂ ਦਿੱਤੀ ਜਾਂਦੀ ਹੈ। ਤਾਂ ਫਿਰ ਉਸ ਵੇਲੇ ਦੇ ਨਾਲ ਜਦੋਂ ਇਹ ਖਬਰ ਲੰਡਨ ਦੇ ਵਿੱਚ ਪਹੁੰਚਦੀ ਹੈ ਤਾਂ ਉਸ ਵੇਲੇ ਸੰਸਦ ਦਾ ਸੈਸ਼ਨ ਚੱਲ ਰਿਹਾ ਸੀ। ਸਾਰੇ ਸੰਸਦ ਜਿਹੜੇ ਸਨ ਉਹ ਪਾਰਲੀਮੈਂਟ ਦੇ ਵਿੱਚ ਖੜ੍ਹੇ ਹੁੰਦੇ ਆ ਤੇ ਤਾੜੀਆਂ ਮਾਰਦੇ ਆ ਤੇ ਸਿੱਖਾਂ ਦਾ ਸਨਮਾਨ ਕਰਦੇ, ਉਹਨਾਂ ਦੀ ਬਹਾਦਰੀ ਦਾ ਸਨਮਾਨ ਕਰਦੇ ਆ। ਫਿਰ ਇਹਨਾਂ ਇੱਕੀ ਸਿੱਖ ਸੈਨਿਕਾਂ ਨੂੰ ਇੰਡੀਅਨ ਆਰਡਰ ਆਫ ਮੈਰਿਟ ਦੇਣ ਦਾ ਐਲਾਨ ਕੀਤਾ ਜਾਂਦਾ ਹੈ। ਭਾਵ ਉਸ ਵੇਲੇ ਭਾਰਤੀਆਂ ਨੂੰ ਮਿਲਣ ਵਾਲਾ ਇਹ ਸਭ ਤੋਂ ਵੱਡਾ ਪੁਰਸਕਾਰ ਸੀ। ਅੱਜ ਕੱਲ੍ਹ ਜਿਵੇਂ ਪਰਮਵੀਰ ਚੱਕਰ ਪੁਰਸਕਾਰ ਦਿੱਤਾ ਜਾਂਦਾ ਹੈ, ਪਰਮਵੀਰ ਚੱਕਰ ਜਿਹੜਾ ਸਨਮਾਨ ਦਿੱਤਾ ਜਾਂਦਾ ਹੈ, ਉਸ ਵੇਲੇ ਪਰਮਵੀਰ ਦੇ ਬਰਾਬਰ ਸੀ ਜਿਹੜਾ ਭਾਰਤੀਆਂ ਨੂੰ ਪਹਿਲੀ ਵਾਰ ਮਿਲਿਆ ਸੀ ਅੰਗਰੇਜ਼ ਸਰਕਾਰ ਦੇ ਵੱਲੋਂ। ਤਾਂ ਇਹ ਦੁਨੀਆ ਦੀ ਅਦੁੱਤੀ ਜੰਗ ਜਿਹੜੀ ਹੈ ਰਹਿੰਦੀ ਦੁਨੀਆ ਤੱਕ ਇਹਨੂੰ ਯਾਦ ਰੱਖਿਆ ਜਾਵੇਗਾ। ਅੰਗਰੇਜ਼ਾਂ ਦੇ ਲਈ ਸਿੱਖਾਂ ਨੇ ਹਮੇਸ਼ਾ ਹੀ ਜਿਹੜਾ ਹੈ ਉਹ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਅੰਗਰੇਜ਼ਾਂ ਦੇ ਨਾਲ ਵਫਾਦਾਰੀ ਕੀਤੀ, ਪਰ ਹਮੇਸ਼ਾ ਤੋਂ ਹੀ ਅੰਗਰੇਜ਼ ਨੇ ਸਿੱਖਾਂ ਦੇ ਹਿੱਤਾਂ ਦਾ ਖਿਆਲ ਨਹੀਂ ਰੱਖਿਆ। ਜਾਣ ਲੱਗਿਆਂ ਵੀ ਅੰਗਰੇਜ਼ ਜਿਹੜੇ ਸਨ ਸਿੱਖਾਂ ਦਾ ਜਿਹੜਾ ਖਿੱਤਾ ਸੀ Punjab ਉਹਨੂੰ ਵੰਡ ਕੇ ਸਿੱਖਾਂ ਨੂੰ ਕੋਈ ਰਾਜ ਨਹੀਂ ਦੇ ਕੇ ਗਏ। ਤਾਂ ਅੰਗਰੇਜ਼ ਨੇ ਸਿੱਖਾਂ ਨੂੰ ਹਮੇਸ਼ਾ ਮਾਰਿਆ ਹੀ ਹੈ ਤੇ ਸਿੱਖਾਂ ਨੇ ਫਿਰ ਵੀ ਅੰਗਰੇਜ਼ ਦੇ ਨਾਲ ਇੰਨੀ ਵਫਾਦਾਰੀ ਜਿਹੜੀ ਉਹ ਕੀਤੀ ਹੈ। ਇਹ ਜੰਗ ਹੈ Saragari ਦੀ ਜੰਗ ਜਿਹੜੀ ਬਾਰਾਂ ਦਸੰਬਰ ਅਠਾਰਾਂ ਸੌ ਤੇ ਸਤਾਨਵੇਂ ਈਸਵੀ ਨੂੰ ਲੜੀ ਜਾਂਦੀ ਹੈ। ਸਿੱਖਾਂ ਦੀ ਬਹਾਦਰੀ ਨੂੰ ਦਰਸਾਉਂਦੀ ਹੈ ਇਹ ਜੰਗ। ਆਪਾਂ ਵੀ ਐਸੇ ਸੂਰਬੀਰ ਯੋਧਿਆਂ ਦੇ ਜੀਵਨ ਦੇ ਵਿੱਚੋਂ ਸਿੱਖਣ ਦਾ ਯਤਨ ਕਰੀਏ। Waheguru ji ਕਾ Khalsa, Waheguru ji ਕੀ ਫਤਿਹ।